ਸਤਿ ਸ਼੍ਰੀ ਅਕਾਲ ਜੀ, Globalpunjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਦੇਸ਼ ਭਰ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਦੇ ਪਚੱਤਰਵੇਂ ਜਨਮ ਦਿਨ ਤੇ ਸਮਾਗਮਾਂ ਦਾ ਆਯੋਜਨ ਕੀਤਾ ਗਿਆ। ਭਾਜਪਾ ਨੇ ਪੀਐਮ modi ਦੇ ਜਨਮ ਦਿਨ ਨੂੰ ਦੋ ਹਫ਼ਤਿਆਂ ਦੇ ਵਿੱਚ ਸੇਵਾ ਪਖਵਾੜੇ ਦੇ ਵਜੋਂ ਮਨਾਉਣ ਦਾ ਐਲਾਨ ਕੀਤਾ ਹੈ। ਸਤਾਰਾਂ ਸਤੰਬਰ ਤੋਂ ਦੋ ਅਕਤੂਬਰ ਤੱਕ ਇਹ ਪਖਵਾੜਾ ਚੱਲਦਾ ਰਹੇਗਾ। ਇਸ ਮੌਕੇ ਦਿੱਲੀ ਦੇ ਗੁਰਦੁਆਰਾ ਸ੍ਰੀ ਬੰਗਲਾ ਸਾਹਿਬ ਵਿਖੇ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ। ਚੱਲਣ ਵਾਲੇ ਸੇਵਾ ਪਖਵਾੜੇ ਦੇ ਦੌਰਾਨ ਭਾਜਪਾ ਵਰਕਰ ਹਜ਼ਾਰ ਜ਼ਿਲ੍ਹਿਆਂ ਦੇ ਵਿੱਚ ਖੂਨਦਾਨ ਕੈਂਪ ਦੇ ਨਾਲ-ਨਾਲ ਪਚੱਤਰ ਸ਼ਹਿਰਾਂ ਦੇ ਵਿੱਚ ਨਮੋ ਦੌੜ ਦਾ ਆਯੋਜਨ ਕਰਨਗੇ। ਇਸ ਤੋਂ ਇਲਾਵਾ ਰੁੱਖ ਲਗਾਏ ਜਾਣਗੇ, ਹੋਰ ਕਈ ਤਰ੍ਹਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਹੋਣਗੀਆਂ। ਭਾਜਪਾ ਸ਼ਾਸਿਤ ਰਾਜ ਸਰਕਾਰਾਂ ਨੇ ਵੀ ਪ੍ਰਧਾਨ ਮੰਤਰੀ modi ਦੇ ਜਨਮ ਦਿਨ ਲਈ ਵਿਸ਼ੇਸ਼ ਤਿਆਰੀਆਂ ਨੇ ਜਿਹੜੀਆਂ ਕੀਤੀਆਂ ਨੇ। ਇਸ ਮੌਕੇ ਮਨਜਿੰਦਰ ਸਿੰਘ ਸਿਰਸਾ ਨੇ ਕਿਹਾ ਕਿ ਦੇਸ਼ ਦੇ ਵਿੱਚ ਪਿਛਲੇ ਗਿਆਰਾਂ ਸਾਲਾਂ ਦੇ ਦੌਰਾਨ ਜੋ ਵਿਕਾਸ ਦੇ ਕੰਮ ਹੋਏ ਨੇ, ਇਸ ਮੌਕੇ ਪੂਰੇ ਦੇਸ਼ ਨੂੰ ਅੱਗੇ ਆ ਕੇ ਪ੍ਰਧਾਨ ਮੰਤਰੀ modi ਦਾ ਜਨਮ ਦਿਨ ਮਨਾਉਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਵੀ ਇਸ ਲਈ ਪਤਾ ਲੱਗ ਸਕੇ ਕਿ modi ਸਾਹਿਬ ਨੇ ਪਿਛਲੇ ਗਿਆਰਾਂ ਸਾਲਾਂ ਦੇ ਵਿੱਚ ਵਿਕਾਸ ਦੇ ਕੰਮ ਕੀਤੇ ਨੇ। ਸੋ ਉਹਨਾਂ ਨੇ ਵਿਰੋਧੀ ਪਾਰਟੀਆਂ ਨੇ ਸਾਫ਼ ਸਰਕਾਰ ਨੂੰ ਗਾਲਾਂ ਕੱਢਣ ਦਾ ਹੀ ਕੰਮ ਕੀਤਾ, ਇਹ ਕਹਿਣਾ ਮਨਜਿੰਦਰ ਸਿੰਘ ਸਿਰਸਾ ਦਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
ਅੱਜ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜੋ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਰਖਵਾਇਆ ਸੀ, ਉਸ ਦੇ ਭੋਗ ਪਏ। modi ਜੀ ਦੇ ਜਨਮ ਦਿਨ ਦੇ ਉਹਨਾਂ ਦੇ ਵਾਸਤੇ, ਉਹਨਾਂ ਦੀ ਅੱਛੀ ਸਿਹਤ ਵਾਸਤੇ, ਉਹ ਇਸੇ ਤਰ੍ਹਾਂ ਦੇਸ਼ ਦੀ ਮਹਾਨ ਸੇਵਾ ਕਰਨ ਨਿਭਾ ਸਕਣ, ਉਹਨਾਂ ਦੀ ਲੰਬੀ ਆਯੂ ਹੋਵੇ। ਜੋ ਉਹਨਾਂ ਦੀ ਭਾਵਨਾ ਹਮੇਸ਼ਾ ਤੋਂ ਰਹੀ ਆ ਸਿੱਖਾਂ ਪਿੱਛੇ ਸਿੱਖ ਗੁਰੂ ਸਾਹਿਬਾਨਾਂ ਦੀ, ਜਿਸ ਤਰੀਕੇ ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਸ਼ਤਾਬਦੀਆਂ ਮਨਾਈਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਦੀ ਸ਼ਤਾਬਦੀ ਜੋ ਆਉਣ ਜਾ ਰਹੀ ਆ, ਚਾਹੇ ਗੁਰੂ ਸਾਹਿਬ ਦੇ ਮਹਾਨ ਸਾਹਿਬਜ਼ਾਦਿਆਂ ਦੇ ਨਾਮ ਉੱਤੇ ਦੇਸ਼ ਅੰਦਰ ਇੱਕ ਰਾਸ਼ਟਰੀ ਦਿਵਸ ਕਰਨਾ ਹੋਵੇ ਜਾਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਤੋਂ ਲੈ ਕੇ ਅਫਗਾਨਿਸਤਾਨ ਤੱਕ ਦੇ ਸਿੱਖਾਂ ਨੂੰ ਜਦੋਂ ਬਾਹਰ ਕੱਢਣਾ ਹੋਵੇ, ਐਸੀਆਂ ਅਨੇਕਾਂ ਇਸ ਦੇਸ਼ ਦੇ ਅੰਦਰ ਸਿਚੁਏਸ਼ਨ ਆਈਆਂ, ਐਸੇ ਅਨੇਕਾਂ ਸਮਾਂ ਆਇਆ ਜਦੋਂ modi ਜੀ ਨੇ ਦ੍ਰਿੜ ਨਿਸ਼ਚਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਆਸ਼ੀਰਵਾਦ ਸਦਕੇ ਇਸ ਮਹਾਨ ਸੇਵਾ ਨੂੰ ਨਿਭਾਇਆ। ਸੋ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਲੰਬੀ ਆਯੂ ਦੇਵੇ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਨਿਭਾਉਣ। ਅੱਜ ਮਾਨਯ ਮੁੱਖ ਮੰਤਰੀ ਰੇਖਾ ਗੁਪਤਾ ਜੀ ਵੱਲੋਂ ਅਨੇਕਾਂ ਅੱਜ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਦਸ ਸਾਲ ਚੋਂ ਕਦੀ ਸਰਕਾਰ ਨੇ modi ਜੀ ਦੇ ਵੱਲੋਂ ਕੀਤੇ ਕੰਮਾਂ ਤੇ ਕਦੀ ਚਰਚਾ ਵੀ ਨਹੀਂ ਕੀਤੀ ਸੀ ਜੋ ਉਹਨਾਂ ਨੇ ਦਿੱਲੀ ਵਾਸਤੇ ਕੀਤਾ। ਸਾਨੂੰ ਬੜਾ ਅਫਸੋਸ ਆ ਕਿ ਹਮੇਸ਼ਾ ਬੁਰਾ ਹੀ ਬੋਲਿਆ ਜਾਂਦਾ ਸੀਗਾ, ਪਰ ਇਹ ਇਸ ਗੱਲ ਦੀ ਖੁਸ਼ੀ ਆ ਕਿ ਜਦੋਂ ਸਰਕਾਰ ਆਈ ਆ, ਅੱਜ ਅਨੇਕਾਂ ਜਿਹੜੀਆਂ ਯੋਜਨਾਵਾਂ ਨੂੰ ਹਰੀ ਝੰਡੀ ਮਿਲੂਗੀ, ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਜੀ ਰਹਿਣਗੇ, ਉੱਥੇ ਦੇਸ਼ ਦੇ ਹੈਲਥ ਮੰਤਰੀ ਰਹਿਣਗੇ, ਉੱਥੇ ਹੀ ਮਾਨਨੀ ਅਰਬਨ ਡਿਵੈਲਪਮੈਂਟ ਮਿਨਿਸਟਰ ਮਾਨਨੀ ਖੱਟੜ ਸਾਹਿਬ ਰਹਿਣਗੇ। ਸੋ ਗ੍ਰਹਿ ਅਮਿਤ ਸ਼ਾਹ ਜੀ ਤੋਂ ਲੈ ਕੇ ਮਾਨਨੀ ਜਗਤ ਪ੍ਰਕਾਸ਼ ਨੱਡਾ ਜੀ ਤੋਂ ਲੈ ਕੇ ਸਾਰੇ ਹੀ ਅੱਜ ਦਿੱਲੀ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਮਾਨਨੀ ਰੇਖਾ ਗੁਪਤਾ ਜੀ ਵੱਲੋਂ ਉਲੀਕੇ ਗਏ ਨੇ ਔਰ ਦਿੱਲੀ ਲੋਕਾਂ ਨੂੰ ਦੱਸਿਆ ਜਾ ਸਕੇ ਕਿ modi ਜੀ ਦੀ ਪਿਛਲੇ ਦਸ ਗਿਆਰਾਂ ਸਾਲਾਂ 'ਚ ਕੀ ਦੇਣ ਔਰ ਅੱਗੇ ਦਿੱਲੀ ਨੂੰ ਵਿਕਸਿਤ ਕਰਨ ਵਾਸਤੇ ਉਹਨਾਂ ਦੀ ਕੀ ਦੇਣ ਰਹੂਗੀ। ਅੱਜ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜੋ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਰਖਵਾਇਆ ਸੀ, ਉਸ ਦੇ ਭੋਗ ਪਏ। modi ਜੀ ਦੇ ਜਨਮ ਦਿਨ ਦੇ ਉਹਨਾਂ ਦੇ ਵਾਸਤੇ, ਉਹਨਾਂ ਦੀ ਅੱਛੀ ਸਿਹਤ ਵਾਸਤੇ ਉਹ ਇਸੇ ਤਰ੍ਹਾਂ ਦੇਸ਼ ਦੀ ਮਹਾਨ ਸੇਵਾ ਕਰਨ ਨਿਭਾ ਸਕਣ, ਉਹਨਾਂ ਦੀ ਲੰਬੀ ਆਯੂ ਹੋਵੇ। ਜੋ ਉਹਨਾਂ ਦੀ ਭਾਵਨਾ ਹਮੇਸ਼ਾ ਤੋਂ ਰਹੀ ਆ ਸਿੱਖਾਂ ਪਿੱਛੇ ਸਿੱਖ ਗੁਰੂ ਸਾਹਿਬਾਨਾਂ ਦੀ, ਜਿਸ ਤਰੀਕੇ ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਸ਼ਤਾਬਦੀਆਂ ਮਨਾਈਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਦੀ ਸ਼ਤਾਬਦੀ ਜੋ ਆਉਣ ਜਾ ਰਹੀ ਆ, ਚਾਹੇ ਗੁਰੂ ਸਾਹਿਬ ਦੇ ਮਹਾਨ ਸਾਹਿਬਜ਼ਾਦਿਆਂ ਦੇ ਨਾਮ ਉੱਤੇ ਦੇਸ਼ ਅੰਦਰ ਇੱਕ ਰਾਸ਼ਟਰੀ ਦਿਵਸ ਕਰਨਾ ਹੋਵੇ ਜਾਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਤੋਂ ਲੈ ਕੇ ਅਫਗਾਨਿਸਤਾਨ ਤੱਕ ਦੇ ਸਿੱਖਾਂ ਨੂੰ ਜਦੋਂ ਬਾਹਰ ਕੱਢਣਾ ਹੋਵੇ, ਐਸੀਆਂ ਅਨੇਕਾਂ ਇਸ ਦੇਸ਼ ਦੇ ਅੰਦਰ ਸਿਚੁਏਸ਼ਨ ਆਈਆਂ, ਐਸੇ ਅਨੇਕਾਂ ਸਮਾਂ ਆਇਆ ਜਦੋਂ modi ਜੀ ਨੇ ਦ੍ਰਿੜ ਨਿਸ਼ਚਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਆਸ਼ੀਰਵਾਦ ਸਦਕੇ ਇਸ ਮਹਾਨ ਸੇਵਾ ਨੂੰ ਨਿਭਾਇਆ। ਸੋ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਲੰਬੀ ਆਯੂ ਦੇਵੇ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਨਿਭਾਉਣ।
ਸਰ, ਸੀਐਮ ਸਾਹਿਬ ਵੱਲੋਂ ਵੱਖ ਵੱਖ ਇਲਾਕਿਆਂ 'ਚ ਕਾਫੀ ਪ੍ਰੋਗਰਾਮ।
ਅੱਜ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਵੱਲੋਂ ਅਨੇਕਾਂ ਅੱਜ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਦਸ ਸਾਲ ਚੋਂ ਕਦੀ ਸਰਕਾਰ ਨੇ modi ਜੀ ਦੇ ਵੱਲੋਂ ਕੀਤੇ ਕੰਮਾਂ ਤੇ ਕਦੀ ਚਰਚਾ ਵੀ ਨਹੀਂ ਕੀਤੀ ਸੀ ਜੋ ਉਹਨਾਂ ਨੇ ਦਿੱਲੀ ਵਾਸਤੇ ਕੀਤਾ। ਸਾਨੂੰ ਬੜਾ ਅਫਸੋਸ ਆ ਕਿ ਹਮੇਸ਼ਾ ਬੁਰਾ ਹੀ ਬੋਲਿਆ ਜਾਂਦਾ ਸੀਗਾ, ਪਰ ਇਹ ਇਸ ਗੱਲ ਦੀ ਖੁਸ਼ੀ ਆ ਕਿ ਜਦੋਂ ਸਰਕਾਰ ਆਈ ਆ, ਅੱਜ ਅਨੇਕਾਂ ਜਿਹੜੀਆਂ ਯੋਜਨਾਵਾਂ ਨੂੰ ਹਰੀ ਝੰਡੀ ਮਿਲੂਗੀ, ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਜੀ ਰਹਿਣਗੇ, ਉੱਥੇ ਦੇਸ਼ ਦੇ ਹੈਲਥ ਮੰਤਰੀ ਰਹਿਣਗੇ, ਉੱਥੇ ਹੀ ਮਾਨਨੀ ਅਰਬਨ ਡਿਵੈਲਪਮੈਂਟ ਮਿਨਿਸਟਰ ਮਾਨਨੀ ਖੱਟੜ ਸਾਹਿਬ ਰਹਿਣਗੇ। ਸੋ ਗ੍ਰਹਿ ਅਮਿਤ ਸ਼ਾਹ ਜੀ ਤੋਂ ਲੈ ਕੇ ਮਾਨਨੀ ਜਗਤ ਪ੍ਰਕਾਸ਼ ਨੱਡਾ ਜੀ ਤੋਂ ਲੈ ਕੇ ਸਾਰੇ ਹੀ ਅੱਜ ਦਿੱਲੀ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਮਾਨਨੀ ਰੇਖਾ ਗੁਪਤਾ ਜੀ ਵੱਲੋਂ ਉਲੀਕੇ ਗਏ ਨੇ ਔਰ ਦਿੱਲੀ ਲੋਕਾਂ ਨੂੰ ਦੱਸਿਆ ਜਾ ਸਕੇ ਕਿ modi ਜੀ ਦੀ ਪਿਛਲੇ ਦਸ ਗਿਆਰਾਂ ਸਾਲਾਂ 'ਚ ਕੀ ਦੇਣ ਔਰ ਅੱਗੇ ਦਿੱਲੀ ਨੂੰ ਵਿਕਸਿਤ ਕਰਨ ਵਾਸਤੇ ਉਹਨਾਂ ਨੇ ਕੀ ਦੇਣ। ਅੱਜ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜੋ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਰਖਵਾਇਆ ਸੀ, ਉਸ ਦੇ ਭੋਗ ਪਏ। modi ਜੀ ਦੇ ਜਨਮ ਦਿਨ ਦੇ ਉਹਨਾਂ ਦੇ ਵਾਸਤੇ, ਉਹਨਾਂ ਦੀ ਅੱਛੀ ਸਿਹਤ ਵਾਸਤੇ ਉਹ ਇਸੇ ਤਰ੍ਹਾਂ ਦੇਸ਼ ਦੀ ਮਹਾਨ ਸੇਵਾ ਕਰਨ ਨਿਭਾ ਸਕਣ, ਉਹਨਾਂ ਦੀ ਲੰਬੀ ਆਯੂ ਹੋਵੇ। ਜੋ ਉਹਨਾਂ ਦੀ ਭਾਵਨਾ ਹਮੇਸ਼ਾ ਤੋਂ ਰਹੀ ਆ ਸਿੱਖਾਂ ਪਿੱਛੇ ਸਿੱਖ ਗੁਰੂ ਸਾਹਿਬਾਨਾਂ ਦੀ, ਜਿਸ ਤਰੀਕੇ ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਸ਼ਤਾਬਦੀਆਂ ਮਨਾਈਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਦੀ ਸ਼ਤਾਬਦੀ ਜੋ ਆਉਣ ਜਾ ਰਹੀ ਆ, ਚਾਹੇ ਗੁਰੂ ਸਾਹਿਬ ਦੇ ਮਹਾਨ ਸਾਹਿਬਜ਼ਾਦਿਆਂ ਦੇ ਨਾਮ ਉੱਤੇ ਦੇਸ਼ ਅੰਦਰ ਇੱਕ ਰਾਸ਼ਟਰੀ ਦਿਵਸ ਕਰਨਾ ਹੋਵੇ ਜਾਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਤੋਂ ਲੈ ਕੇ ਅਫਗਾਨਿਸਤਾਨ ਤੱਕ ਦੇ ਸਿੱਖਾਂ ਨੂੰ ਜਦੋਂ ਬਾਹਰ ਕੱਢਣਾ ਹੋਵੇ, ਐਸੀਆਂ ਅਨੇਕਾਂ ਇਸ ਦੇਸ਼ ਦੇ ਅੰਦਰ ਸਿਚੁਏਸ਼ਨ ਆਈਆਂ, ਐਸੇ ਅਨੇਕਾਂ ਸਮਾਂ ਆਇਆ ਜਦੋਂ modi ਜੀ ਨੇ ਦ੍ਰਿੜ ਨਿਸ਼ਚਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਆਸ਼ੀਰਵਾਦ ਸਦਕੇ ਇਸ ਮਹਾਨ ਸੇਵਾ ਨੂੰ ਨਿਭਾਇਆ। ਸੋ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਲੰਬੀ ਆਯੂ ਦੇਵੇ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਨਿਭਾਉਣ।
ਸਰ, ਸੀਐਮ ਸਾਹਿਬ ਵੱਲੋਂ ਵੱਖ ਵੱਖ ਇਲਾਕਿਆਂ 'ਚ ਕਾਫੀ ਪ੍ਰੋਗਰਾਮ।
ਅੱਜ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਵੱਲੋਂ ਅਨੇਕਾਂ ਅੱਜ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਨੇ।
ਦਸ ਸਾਲ ਚੋਂ ਕਦੀ ਸਰਕਾਰ ਨੇ modi ਜੀ ਦੇ ਵੱਲੋਂ ਕੀਤੇ ਕੰਮਾਂ ਤੇ ਕਦੀ ਚਰਚਾ ਵੀ ਨਹੀਂ ਕੀਤੀ ਸੀ ਜੋ ਉਹਨਾਂ ਨੇ ਦਿੱਲੀ ਵਾਸਤੇ ਕੀਤਾ। ਸਾਨੂੰ ਬੜਾ ਅਫਸੋਸ ਆ ਕਿ ਹਮੇਸ਼ਾ ਬੁਰਾ ਹੀ ਬੋਲਿਆ ਜਾਂਦਾ ਸੀਗਾ, ਪਰ ਇਹ ਇਸ ਗੱਲ ਦੀ ਖੁਸ਼ੀ ਆ ਕਿ ਜਦੋਂ ਸਰਕਾਰ ਆਈ ਆ, ਅੱਜ ਅਨੇਕਾਂ ਜਿਹੜੀਆਂ ਯੋਜਨਾਵਾਂ ਨੂੰ ਹਰੀ ਝੰਡੀ ਮਿਲੂਗੀ। ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਜੀ ਰਹਿਣਗੇ, ਉੱਥੇ ਹੀ ਦੇਸ਼ ਦੇ ਹੈਲਥ ਮੰਤਰੀ ਰਹਿਣਗੇ, ਉੱਥੇ ਹੀ ਮਾਨਨੀ ਅਰਬਨ ਡਿਵੈਲਪਮੈਂਟ ਮਿਨਿਸਟਰ ਮਾਨਨੀ ਖੱਟੜ ਸਾਹਿਬ ਰਹਿਣਗੇ। ਸੋ ਗ੍ਰਹਿ ਅਮਿਤ ਸ਼ਾਹ ਜੀ ਤੋਂ ਲੈ ਕੇ ਮਾਨਨੀ ਜਗਤ ਪ੍ਰਕਾਸ਼ ਨੱਡਾ ਜੀ ਤੋਂ ਲੈ ਕੇ ਸਾਰੇ ਹੀ ਅੱਜ ਦਿੱਲੀ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਮਾਨਨੀ ਰੇਖਾ ਗੁਪਤਾ ਜੀ ਵੱਲੋਂ ਉਲੀਕੇ ਗਏ ਨੇ ਔਰ ਦਿੱਲੀ ਲੋਕਾਂ ਨੂੰ ਦੱਸਿਆ ਜਾ ਸਕੇ ਕਿ modi ਜੀ ਦੀ ਪਿਛਲੇ ਦਸ ਗਿਆਰਾਂ ਸਾਲਾਂ 'ਚ ਕੀ ਦੇਣ ਔਰ ਅੱਗੇ ਦਿੱਲੀ ਨੂੰ ਵਿਕਸਿਤ ਕਰਨ ਵਾਸਤੇ ਉਹਨਾਂ ਦੀ ਕੀ ਦੇਣ ਰਹੂਗੀ। ਅੱਜ ਗੁਰਦੁਆਰਾ ਬੰਗਲਾ ਸਾਹਿਬ ਵਿਖੇ ਜੋ ਕੱਲ੍ਹ ਤੋਂ ਅਖੰਡ ਪਾਠ ਸਾਹਿਬ ਰਖਵਾਇਆ ਸੀ, ਉਸ ਦੇ ਭੋਗ ਪਏ। modi ਜੀ ਦੇ ਜਨਮ ਦਿਨ ਦੇ ਉਹਨਾਂ ਦੇ ਵਾਸਤੇ, ਉਹਨਾਂ ਦੀ ਅੱਛੀ ਸਿਹਤ ਵਾਸਤੇ, ਉਹ ਇਸੇ ਤਰ੍ਹਾਂ ਦੇਸ਼ ਦੀ ਮਹਾਨ ਸੇਵਾ ਕਰਨ ਨਿਭਾ ਸਕਣ, ਉਹਨਾਂ ਦੀ ਲੰਬੀ ਆਯੂ ਹੋਵੇ। ਜੋ ਉਹਨਾਂ ਦੀ ਭਾਵਨਾ ਹਮੇਸ਼ਾ ਤੋਂ ਰਹੀ ਆ ਸਿੱਖਾਂ ਪਿੱਛੇ ਸਿੱਖ ਗੁਰੂ ਸਾਹਿਬਾਨਾਂ ਦੀ, ਜਿਸ ਤਰੀਕੇ ਉਹਨਾਂ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀਆਂ ਸ਼ਤਾਬਦੀਆਂ ਮਨਾਈਆਂ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਹਾਨ ਸ਼ਹਾਦਤ ਦੀ ਸ਼ਤਾਬਦੀ ਜੋ ਆਉਣ ਜਾ ਰਹੀ ਆ, ਚਾਹੇ ਗੁਰੂ ਸਾਹਿਬ ਦੇ ਮਹਾਨ ਸਾਹਿਬਜ਼ਾਦਿਆਂ ਦੇ ਨਾਮ ਉੱਤੇ ਦੇਸ਼ ਅੰਦਰ ਇੱਕ ਰਾਸ਼ਟਰੀ ਦਿਵਸ ਕਰਨਾ ਹੋਵੇ ਜਾਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਤੋਂ ਲੈ ਕੇ ਅਫਗਾਨਿਸਤਾਨ ਤੱਕ ਦੇ ਸਿੱਖਾਂ ਨੂੰ ਜਦੋਂ ਬਾਹਰ ਕੱਢਣਾ ਹੋਵੇ, ਐਸੀਆਂ ਅਨੇਕਾਂ ਇਸ ਦੇਸ਼ ਦੇ ਅੰਦਰ ਸਿਚੁਏਸ਼ਨ ਆਈਆਂ, ਐਸੇ ਅਨੇਕਾਂ ਸਮਾਂ ਆਇਆ ਜਦੋਂ modi ਜੀ ਨੇ ਦ੍ਰਿੜ ਨਿਸ਼ਚਾ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਆਸ਼ੀਰਵਾਦ ਸਦਕੇ ਇਸ ਮਹਾਨ ਸੇਵਾ ਨੂੰ ਨਿਭਾਇਆ। ਸੋ ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਨੂੰ ਲੰਬੀ ਆਯੂ ਦੇਵੇ ਔਰ ਇਸੇ ਤਰ੍ਹਾਂ ਚੜ੍ਹਦੀ ਕਲਾ 'ਚ ਰਹਿਣ ਔਰ ਇਸੇ ਤਰ੍ਹਾਂ ਦੇਸ਼ ਕੌਮ ਦੀ ਸੇਵਾ ਨਿਭਾਉਣ।
ਸਰ, ਸੀਐਮ ਸਾਹਿਬ ਵੱਲੋਂ ਵੱਖ ਵੱਖ ਇਲਾਕਿਆਂ 'ਚ ਕਾਫੀ ਪ੍ਰੋਗਰਾਮ।
ਅੱਜ ਮਾਨਯੋਗ ਮੁੱਖ ਮੰਤਰੀ ਰੇਖਾ ਗੁਪਤਾ ਜੀ ਵੱਲੋਂ ਅਨੇਕਾਂ ਅੱਜ ਯੋਜਨਾਵਾਂ ਸ਼ੁਰੂ ਕੀਤੀਆਂ ਗਈਆਂ ਨੇ। ਦਸ ਸਾਲ ਚੋਂ ਕਦੀ ਸਰਕਾਰ ਨੇ modi ਜੀ ਦੇ ਵੱਲੋਂ ਕੀਤੇ ਕੰਮਾਂ ਤੇ ਕਦੀ ਚਰਚਾ ਵੀ ਨਹੀਂ ਕੀਤੀ ਸੀ ਜੋ ਉਹਨਾਂ ਨੇ ਦਿੱਲੀ ਵਾਸਤੇ ਕੀਤਾ। ਸਾਨੂੰ ਬੜਾ ਅਫਸੋਸ ਆ ਕਿ ਹਮੇਸ਼ਾ ਬੁਰਾ ਹੀ ਬੋਲਿਆ ਜਾਂਦਾ ਸੀਗਾ, ਪਰ ਇਹ ਇਸ ਗੱਲ ਦੀ ਖੁਸ਼ੀ ਆ ਕਿ ਜਦੋਂ ਸਰਕਾਰ ਆਈ ਆ, ਅੱਜ ਅਨੇਕਾਂ ਜਿਹੜੀਆਂ ਯੋਜਨਾਵਾਂ ਨੂੰ ਹਰੀ ਝੰਡੀ ਮਿਲੂਗੀ। ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਜੀ ਰਹਿਣਗੇ, ਉੱਥੇ ਹੀ ਦੇਸ਼ ਦੇ ਹੈਲਥ ਮੰਤਰੀ ਰਹਿਣਗੇ, ਉੱਥੇ ਹੀ ਮਾਨਨੀ ਅਰਬਨ ਡਿਵੈਲਪਮੈਂਟ ਮਿਨਿਸਟਰ ਮਾਨਨੀ ਖੱਟੜ ਸਾਹਿਬ ਰਹਿਣਗੇ। ਸੋ ਗ੍ਰਹਿ ਅਮਿਤ ਸ਼ਾਹ ਜੀ ਤੋਂ ਲੈ ਕੇ ਮਾਨਨੀ ਜਗਤ ਪ੍ਰਕਾਸ਼ ਨੱਡਾ ਜੀ ਤੋਂ ਲੈ ਕੇ ਸਾਰੇ ਹੀ ਅੱਜ ਦਿੱਲੀ ਦੇ ਅੰਦਰ ਵੱਡੇ ਵੱਡੇ ਪ੍ਰੋਗਰਾਮ ਮਾਨਨੀ ਰੇਖਾ ਗੁਪਤਾ ਜੀ ਵੱਲੋਂ ਉਲੀਕੇ ਗਏ ਨੇ ਔਰ ਦਿੱਲੀ ਲੋਕਾਂ ਨੂੰ ਦੱਸਿਆ ਜਾ ਸਕੇ ਕਿ modi ਜੀ ਦੀ ਪਿਛਲੇ ਦਸ ਗਿਆਰਾਂ ਸਾਲਾਂ 'ਚ ਕੀ ਦੇਣ ਔਰ ਅੱਗੇ ਦਿੱਲੀ ਨੂੰ ਵਿਕਸਿਤ ਕਰਨ ਵਾਸਤੇ ਉਹਨਾਂ ਦੀ ਕੀ ਦੇਣ ਰਹੂਗੀ।
ਉਧਰ ਤੁਹਾਨੂੰ ਦੱਸ ਦਈਏ ਕਿ ਪ੍ਰਧਾਨ ਮੰਤਰੀ ਨਰਿੰਦਰ modi ਪਚੱਤਰ ਸਾਲ ਦੇ ਹੋ ਚੁੱਕੇ ਨੇ ਤੇ ਆਰਐਸਐਸ ਤੇ ਭਾਜਪਾ ਦੇ ਵੱਲੋਂ ਪਿਛਲੇ ਸਮੇਂ ਦੇ ਵਿੱਚ ਦਿੱਤਾ ਗਿਆ ਇੱਕ ਤਰਕ ਕਿ ਪਚੱਤਰ ਸਾਲ ਬਾਅਦ ਸਿਆਸਤ ਦੇ ਵਿੱਚੋਂ ਰਿਟਾਇਰ ਹੋ ਜਾਣਾ ਚਾਹੀਦਾ, ਨੂੰ ਲੈ ਕੇ ਵੀ ਕਾਫੀ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ modi ਹੁਣ ਅਸਤੀਫਾ ਦੇਣਗੇ ਜਾਂ ਫਿਰ ਪਚੱਤਰ ਸਾਲਾਂ ਵਾਲਾ ਜੋ ਨੋਟੀਫਿਕੇਸ਼ਨ ਜਿਸ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਉਸ ਨੂੰ ਉੱਥੇ ਹੀ ਰੋਕ ਦਿੱਤਾ ਜਾਵੇਗਾ, ਇਹ ਸਮਾਂ ਦੱਸੇਗਾ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।